ਮੁੱਦਾ ਇਹ ਪੰਜਾਬ ਜਿਹੜਾ ਪਖੰਡਵਾਦ ਹੈ ਨਾ, ਇੱਕ ਬਾਜ਼ਾਰ ਗਰਮ ਹੋਇਆ ਪਿਆ, ਜਿੱਥੇ ਲੋਕਾਂ ਨੂੰ ਲਗਾਤਾਰ ਲੁੱਟਿਆ ਜਾ ਰਿਹਾ ਹੈ, ਡਰਾਮੇ ਕੀਤੇ ਜਾਂਦੇ ਨੇ, ਪਖੰਡ ਕੀਤੇ ਜਾਂਦੇ ਨੇ, ਉਹ ਸਾਡੀ ਦਸਤਾਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇੰਡੀਆ ਟੁਡੇ ਮੈਗਜ਼ੀਨ ਦਾ ਆਰਟੀਕਲ ਸੀਗਾ ਦਾ ਪਾਸਟਰਸ ਆਫ ਪੰਜਾਬ, ਜਿਹਦੇ 'ਚ ਇੱਕ ਸਰਦਾਰ ਬਜ਼ੁਰਗ ਜਿਹੜਾ ਕ੍ਰਾਸ ਲੈ ਕੇ ਖਲੋਤਾ ਹੋਇਆ। ਇਹ ਤੋਂ ਵੱਡੀ ਸਾਡੇ ਸ਼ਰਮ ਦੀ ਗੱਲ ਨਹੀਂ ਹੈ। ਦੇਖੋ, ਜੋ ਇਹਨਾਂ ਨੇ ਪਖੰਡ, ਝੂਠਾ ਧੋਖਾਧੜੀ ਚੱਲਦੀ ਪਈ ਹੈ, ਉਹਦੇ ਉੱਤੇ ਕੋਈ ਐਕਸ਼ਨ ਲੈ ਨਹੀਂ ਰਿਹਾ। ਜੇ ਕੋਈ ਬੰਦਾ ਫਸ ਜਾਂਦਾ ਇਹਨਾਂ ਦੇ ਕੋਲ ਤੇ ਉਹ ਆਵਾਜ਼ ਚੁੱਕਦਾ ਹੈ, ਉਹਦੇ ਖਿਲਾਫ 295 ਲਾ ਕੇ ਉਹਨੂੰ ਜੇਲ੍ਹ ਕਰਾ ਦਿੰਦੇ ਨੇ। ਮੇਰੇ ਕੋਲ 250 ਤੋਂ ਉੱਪਰ ਪਰਿਵਾਰ 'ਚ ਆ ਚੁੱਕੇ ਜਿਹੜੇ ਜੇਲ੍ਹਾਂ ਭੁਗਤ ਕੇ ਆਏ ਨੇ ਇਹਨਾਂ ਦੇ ਚੱਕਰ ਦੇ ਵਿੱਚ, ਜਿਨ੍ਹਾਂ ਨੇ ਇਹਨਾਂ ਦੇ ਖਿਲਾਫ, ਜਿਨ੍ਹਾਂ ਦੇ ਪੈਸੇ ਠੱਗੇ ਗਏ, ਪਰਿਵਾਰ ਤੋੜੇ ਗਏ ਜਾਂ ਕਈਆਂ ਬੱਚਿਆਂ ਨਾਲ ਗਲਤ ਕੰਮ ਵੀ ਹੋਏ ਨੇ। ਜਦੋਂ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਜੁੱਤੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਪ੍ਰਸ਼ਾਸਨ ਦੇ ਜ਼ੋਰ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਭਾਈ ਗੁਰਪ੍ਰੀਤ ਸਿੰਘ ਜੀ ਤੇ ਜਲੰਧਰ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ। ਉਸ ਦੇ ਸਬੰਧ ਵਿੱਚ ਅੱਜ ਦੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ 27 ਤਰੀਕ ਵਾਲੇ ਦਿਨ ਸਵੇਰੇ 8 ਵਜੇ ਗੋਲਡਨ ਗੇਟ ਅੰਮ੍ਰਿਤਸਰ ਤੋਂ ਇਕੱਠੇ ਹੋ ਕੇ ਜਲੰਧਰ ਵੱਲ ਨੂੰ ਚਾਲਾ ਪਾਇਆ ਜਾਊਗਾ ਤੇ ਜਲੰਧਰ ਦੇ BMC ਚੌਂਕ ਨੂੰ ਰੋਕਿਆ ਜਾਊਗਾ। ਓਨਾ ਚਿਰ ਤੱਕ ਰੋਕਿਆ ਜਾਊਗਾ ਜਿੰਨਾ ਚਿਰ ਤੱਕ ਭਾਈ ਗੁਰਪ੍ਰੀਤ ਸਿੰਘ ਜੀ ਉਦਾਸੀ ਕੈਲੀਫੋਰਨੀਆ ਵਾਲੇ, ਜਿਨ੍ਹਾਂ ਤੇ ਪਰਚਾ ਦਰਜ ਹੈ, ਉਹ ਪਰਚਾ ਖਾਰਜ ਨਹੀਂ ਹੁੰਦਾ ਤੇ ਬਣਦੀਆਂ ਧਾਰਾਵਾਂ ਦਾ ਪਰਚਾ ਅੰਕੁਰ ਨਰੂਲਾ, ਉਸਦੇ ਸਾਥੀ ਜਿਹੜੇ ਪਖੰਡ ਕਰਦੇ ਹਨ ਪੰਜਾਬ ਦੇ ਵਿੱਚ, ਉਹਨਾਂ ਦੇ ਉੱਤੇ ਦਰਜ ਨਹੀਂ ਹੁੰਦਾ ਤੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਉਦਾਸੀਨ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ, ਮੈਂ USA ਤੋਂ ਆਇਆ।
ਹਾਂਜੀ ਬਾਬਾ, ਕੀ ਮੁੱਦਾ ਜਿਹਨੂੰ ਲੈ ਕੇ ਤੁਸੀਂ?
ਮੁੱਦਾ ਪੰਜਾਬ ਜਿਹੜਾ ਪਖੰਡ ਇੰਨੇ ਜ਼ੋਰ ਤੇ ਵੱਧ ਰਿਹਾ ਹੈ ਔਰ ਬਹੁਤ ਬੁਰਾ ਹਾਲ ਇਹਨਾਂ ਲੋਕਾਂ ਦਾ, ਜਿਸ ਤਰ੍ਹਾਂ ਲੋਕਾਂ ਨੂੰ ਇਹ ਠੱਗ ਰਹੇ ਨੇ ਧਰਮ ਦੇ ਨਾਂ ਤੇ, ਝੂਠ ਦੇ ਨਾਲ, ਪਖੰਡ ਦੇ ਨਾਲ ਔਰ ਜੋ ਵੀ ਡਰਾਮੇਬਾਜ਼ੀ ਕਰਦੇ ਪਏ ਨੇ। ਇਹ 21 'ਚ ਮੇਰੇ ਕੋਲ ਕੁਛ 27 28 ਪਰਿਵਾਰ ਆਏ ਸੀਗੇ ਜਿਨ੍ਹਾਂ ਨੂੰ ਠੱਗੇ ਗਏ ਸੀਗੇ, ਪਰ ਉਦੋਂ ਮੈਨੂੰ ਵਾਪਸ ਜਾਣਾ ਪੈ ਗਿਆ ਸੀ। ਹੁਣ ਮੈਂ ਫਿਰ ਪੱਕੀ ਛੁੱਟੀ ਲੈ ਕੇ ਤੇ ਇੱਥੇ ਪਹੁੰਚਿਆ ਤਾਂ ਕਿ ਇਹਨਾਂ ਲੋਕਾਂ ਦਾ ਜਿਹੜਾ ਐਤਕੀ ਪੱਕੇ ਤੌਰ ਤੇ ਇਲਾਜ ਕੀਤਾ ਜਾਵੇ। ਮੁੱਦਾ ਇਹ ਪੰਜਾਬ ਜਿਹੜਾ ਪਖੰਡਵਾਦ ਹੈ ਨਾ, ਇੱਕ ਬਾਜ਼ਾਰ ਗਰਮ ਹੋਇਆ ਪਿਆ, ਜਿੱਥੇ ਲੋਕਾਂ ਨੂੰ ਲਗਾਤਾਰ ਲੁੱਟਿਆ ਜਾ ਰਿਹਾ ਹੈ, ਡਰਾਮੇ ਕੀਤੇ ਜਾਂਦੇ ਨੇ, ਪਖੰਡ ਕੀਤੇ ਜਾਂਦੇ ਨੇ, ਉਹ ਸਾਡੀ ਦਸਤਾਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇੰਡੀਆ ਟੁਡੇ ਮੈਗਜ਼ੀਨ ਦਾ ਆਰਟੀਕਲ ਸੀਗਾ ਦਾ ਪਾਸਟਰਸ ਆਫ ਪੰਜਾਬ, ਜਿਹਦੇ 'ਚ ਇੱਕ ਸਰਦਾਰ ਬਜ਼ੁਰਗ ਜਿਹੜਾ ਕ੍ਰਾਸ ਲੈ ਕੇ ਖਲੋਤਾ ਹੋਇਆ। ਇਹ ਤੋਂ ਵੱਡੀ ਸਾਡੇ ਸ਼ਰਮ ਦੀ ਗੱਲ ਨਹੀਂ ਹੈ। ਔਰ ਦੂਸਰੀ ਦੁਖਾਂਤ ਹੈ ਕਿ ਜਿੰਨਾ ਸਿੱਖ ਪ੍ਰਚਾਰਕ ਹੈ, ਜਿੰਨੀਆਂ ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਤੱਕ ਹੈ, ਇਹ ਜ਼ਿਪ ਅਪ ਕਰਕੇ ਬੈਠੇ ਹੋਏ ਨੇ, ਕੋਈ ਇੱਕ ਆਵਾਜ਼ ਨਹੀਂ ਕਰ ਰਿਹਾ ਇਸ ਚੀਜ਼ ਦੇ ਵਾਸਤੇ। ਸੋ ਮੈਨੂੰ ਆਪ ਆਉਣਾ ਪਿਆ।
ਕੀ ਹੁਣ ਤੁਸੀਂ ਕੀ ਲਾਈਨ ਆਫ ਐਕਸ਼ਨ ਕੀ ਰਹੇਗਾ?
ਲਾਈਨ ਆਫ ਐਕਸ਼ਨ ਇਹ ਹੈ ਕਿ ਅਸੀਂ ਸਰਕਾਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਹੁਣ 27 ਤਰੀਕ ਨੂੰ 10 ਵਜੇ BMC ਚੌਂਕ ਜਲੰਧਰ ਜਿਹੜਾ ਪੱਕਾ ਧਰਨਾ ਲੱਗਣ ਜਾ ਰਿਹਾ ਹੈ ਵੀ ਇਸ ਅੰਕੁਰ ਨਰੂਲਾ ਖਿਲਾਫ ਜਿਹੜੇ ਅਸੀਂ ਧਾਰਾਵਾਂ ਲਵਾ ਕੇ FIR ਕੀਤੀ ਹੈ, ਇਹਨੂੰ ਉਹਦੇ ਅੰਦਰ ਬੁੱਕ ਕੀਤਾ ਜਾਵੇ। ਨਹੀਂ, ਅੰਕੁਰ ਦੇ ਖਿਲਾਫ, ਤੇ ਉਹਨੂੰ ਉੱਥੇ ਬੁੱਕ ਕੀਤਾ ਜਾਵੇ। ਜਿਹੜੇ ਝੂਠੇ ਪਰਚੇ ਸਾਡੇ ਤੋਂ ਖਾਰਜ ਕੀਤੇ ਜਾਣ ਔਰ ਇਹਨਾਂ ਦੇ ਪਰਚੇ ਪਾਏ ਜਾਣ।
ਕੀ ਕਾਰਨ ਸੀ, ਕਿਉਂ ਉਹਨਾਂ ਦੇ ਪਰਚੇ ਦੀ ਮੰਗ ਕਰ?
ਦੇਖੋ, ਜੋ ਇਹਨਾਂ ਨੇ ਪਖੰਡ, ਝੂਠਾ ਧੋਖਾਧੜੀ ਚੱਲਦੀ ਪਈ ਹੈ, ਉਹਦੇ ਉੱਤੇ ਕੋਈ ਐਕਸ਼ਨ ਲੈ ਨਹੀਂ ਰਿਹਾ। ਜੇ ਕੋਈ ਬੰਦਾ ਫਸ ਜਾਂਦਾ ਇਹਨਾਂ ਦੇ ਕੋਲ ਤੇ ਉਹ ਆਵਾਜ਼ ਚੁੱਕਦਾ ਹੈ, ਉਹਦੇ ਖਿਲਾਫ 295 ਲਾ ਕੇ ਉਹਨੂੰ ਜੇਲ੍ਹ ਕਰਾ ਦਿੰਦੇ ਨੇ। ਮੇਰੇ ਕੋਲ 250 ਤੋਂ ਉੱਪਰ ਪਰਿਵਾਰ 'ਚ ਆ ਚੁੱਕੇ ਜਿਹੜੇ ਜੇਲ੍ਹਾਂ ਭੁਗਤ ਕੇ ਆਏ ਨੇ ਇਹਨਾਂ ਦੇ ਚੱਕਰ ਦੇ ਵਿੱਚ, ਜਿਨ੍ਹਾਂ ਨੇ ਇਹਨਾਂ ਦੇ ਖਿਲਾਫ, ਜਿਨ੍ਹਾਂ ਦੇ ਪੈਸੇ ਠੱਗੇ ਗਏ, ਪਰਿਵਾਰ ਤੋੜੇ ਗਏ ਜਾਂ ਕਈਆਂ ਬੱਚਿਆਂ ਨਾਲ ਗਲਤ ਕੰਮ ਵੀ ਹੋਏ ਨੇ। ਜਦੋਂ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਜੁੱਤੀ ਦੇ ਜ਼ੋਰ ਤੇ, ਪੈਸੇ ਦੇ ਜ਼ੋਰ ਤੇ, ਪ੍ਰਸ਼ਾਸਨ ਦੇ ਜ਼ੋਰ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਹਨਾਂ ਦੀ ਗੱਲਾਂ 'ਚ ਆ ਕੇ, ਰਾਸ਼ਨ ਜਾਂ ਪੈਸਿਆਂ ਦੇ ਲਾਲਚ 'ਚ ਆ ਕੇ ਧਰਮ ਛੱਡ ਰਹੇ ਨੇ?
ਉਹਨਾਂ ਨੂੰ ਇਹੋ ਬੇਨਤੀ ਹੈ ਵੀ ਭਾਈ ਸਾਰਾ ਪੰਜਾਬ ਜਿਹੜਾ ਅਗਰ ਬਚਾਉਣਾ ਹੈ ਤੇ ਇਸ ਮੁਹਿੰਮ ਦੇ ਨਾਲ ਜੁੜੋ, ਤਾਂ ਕਿ ਅਸੀਂ ਇਹਨਾਂ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰ ਸਕੀਏ। ਔਰ ਦੂਸਰਾ, ਜਿਹੜੇ ਲੋਕ ਪੈਸੇ ਖਾਤਰ ਚੱਲ ਜਾਂਦੇ ਨੇ, ਉਹ ਭਾਈ ਇੱਥੇ ਜਾਨਾਂ ਗਈਆਂ ਨੇ, ਚਾਰ ਚਾਰ ਬੱਚੇ ਸਾਹਿਬਜ਼ਾਦੇ ਗੁਰੂ ਕਲਗੀਧਰ ਦੇ ਸ਼ਹੀਦ ਹੋਏ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਛੋਟਾ ਬੱਚਾ ਜਿਹਨੂੰ ਉਹਨਾਂ ਨੇ ਕਲੇਜਾ ਆਪਣੇ ਮੂੰਹ 'ਚ ਪਵਾਇਆ, ਤੁਹਾਡੇ ਵਾਸਤੇ ਪਵਾਇਆ ਨਾ। ਤੇ ਜੇ ਅਸੀਂ ਇੱਕ ਆਟੇ ਦੀ ਬੋਰੀ ਪਿੱਛੇ ਜਾਂ ਥੋੜ੍ਹੇ ਬੈਨੀਫਿਟ ਪਿੱਛੇ ਅਸੀਂ ਧਰਮ ਹੀ ਛੱਡ ਜਾਂਗੇ ਤੇ ਇਹ ਲਾਹਨਤ ਦਾ ਮੁਕਾਮ ਹੈ, ਇਹ ਤੋਂ ਜ਼ਿਆਦਾ ਪਾਪ ਨਹੀਂ ਹੋ ਸਕਦਾ।
ਜੀ ਬਾਬਾ ਜੀ, ਪੂਰਾ ਕੀ ਪ੍ਰੋਗਰਾਮ ਹੈ ਔਰ
ਪਹਿਲਾਂ ਆਪਣਾ ਨਾਮ ਦੱਸ ਦਿਓ ਤੇ ਸੰਸਥਾ ਦਾ ਨਾਮ।
ਹਾਂਜੀ।
ਹਾਂਜੀ।
ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਜੋ ਅੱਜ ਦੀ ਇਕੱਤਰਤਾ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਪ੍ਰੈਸ ਕਾਨਫਰੰਸ ਦੇ ਜ਼ਰੀਏ, ਇਸ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ, ਜੋ ਕਥਾਵਾਚਕ ਹਨ, ਪ੍ਰਚਾਰਕ ਹਨ ਸਿੱਖ ਧਰਮ ਦੇ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਵਿੱਚ ਚੱਲ ਰਿਹਾ ਜਿਹੜਾ ਪਾਸਟਰਾਂ ਦਾ, ਨਕਲੀ ਪਾਸਟਰਾਂ ਦਾ ਜਿਹੜਾ ਪਖੰਡਵਾਦ ਹੈ, ਉਸ ਨੂੰ ਉਖਾੜਨ ਵਾਸਤੇ, ਉਸ ਨੂੰ ਨੰਗਾ ਕਰਨ ਵਾਸਤੇ ਜੋ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦੇ ਪਖੰਡ ਨੂੰ ਨੰਗਿਆ ਕੀਤਾ ਗਿਆ ਤੇ ਉਲਟਾ ਪ੍ਰਸ਼ਾਸਨ ਨੇ ਜਿਹੜੇ ਪਖੰਡ ਕਰਦੇ ਹਨ, ਪਖੰਡ ਕਰਨ ਵਾਲਿਆਂ ਦੇ ਉੱਤੇ ਬਣਦੀਆਂ ਧਾਰਾਵਾਂ ਜੋ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਹਰਟ ਕਰਦੇ ਹਨ, ਉਹਨਾਂ ਦੇ ਬਣਦੀਆਂ ਧਾਰਾਵਾਂ ਦਾ ਪਰਚਾ ਦਰਜ ਕਰਨ ਦੀ ਬਜਾਏ ਭਾਈ ਗੁਰਪ੍ਰੀਤ ਸਿੰਘ ਜੀ ਤੇ ਜਲੰਧਰ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ। ਉਸ ਦੇ ਸਬੰਧ ਵਿੱਚ ਅੱਜ ਦੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ 27 ਤਰੀਕ ਵਾਲੇ ਦਿਨ ਸਵੇਰੇ 8 ਵਜੇ ਗੋਲਡਨ ਗੇਟ ਅੰਮ੍ਰਿਤਸਰ ਤੋਂ ਇਕੱਠੇ ਹੋ ਕੇ ਜਲੰਧਰ ਵੱਲ ਨੂੰ ਚਾਲਾ ਪਾਇਆ ਜਾਊਗਾ ਤੇ ਜਲੰਧਰ ਦੇ BMC ਚੌਂਕ ਨੂੰ ਰੋਕਿਆ ਜਾਊਗਾ। ਓਨਾ ਚਿਰ ਤੱਕ ਰੋਕਿਆ ਜਾਊਗਾ ਜਿੰਨਾ ਚਿਰ ਤੱਕ ਭਾਈ ਗੁਰਪ੍ਰੀਤ ਸਿੰਘ ਜੀ ਉਦਾਸੀ ਕੈਲੀਫੋਰਨੀਆ ਵਾਲੇ, ਜਿਨ੍ਹਾਂ ਤੇ ਪਰਚਾ ਦਰਜ ਹੈ, ਉਹ ਪਰਚਾ ਖਾਰਜ ਨਹੀਂ ਹੁੰਦਾ ਤੇ ਬਣਦੀਆਂ ਧਾਰਾਵਾਂ ਦਾ ਪਰਚਾ ਅੰਕੁਰ ਨਰੂਲਾ, ਉਸਦੇ ਸਾਥੀ ਜਿਹੜੇ ਪਖੰਡ ਕਰਦੇ ਹਨ ਪੰਜਾਬ ਦੇ ਵਿੱਚ, ਉਹਨਾਂ ਦੇ ਉੱਤੇ ਦਰਜ ਨਹੀਂ ਹੁੰਦਾ ਤੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਤੇ ਨਾਲ ਦੀ ਨਾਲ ਜਿਹੜੇ ਪਰਚੇ ਪਹਿਲਾਂ ਦਰਜ ਕੀਤੇ ਗਏ ਹਨ, ਭਾਵੇਂ ਉਹ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਤੇ ਆ, ਭਾਵੇਂ ਦਾਸ ਤੇ ਡੱਡੂਆਣੇ ਵਾਲਾ, ਭਾਵੇਂ ਰਾਜੇ ਵਾਲੇ ਚਰਚ ਵੱਲੋਂ ਕਰਵਾਏ ਗਏ ਹੋਰ ਵੀ ਜਿਹੜੇ ਪਰਚੇ ਹਨ, ਉਹ ਸਾਰੇ ਪਰਚੇ ਖਾਰਜ ਕੀਤੇ ਜਾਣੇ ਚਾਹੀਦੇ ਹਨ।
ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਬਾਬਾ ਜੀ ਇਹਦੇ ਵਿੱਚ ਸ਼ਮੂਲੀਅਤ ਕਰਨਗੀਆਂ?
ਪੂਰੇ ਪੰਜਾਬ ਦੇ ਵਿੱਚ ਉਸ ਵੱਖ-ਵੱਖ ਸੰਤ ਸਮਾਜ, ਜਿਸ ਤਰ੍ਹਾਂ ਸਾਡੇ ਨਾਲ ਸਨਾਤਨ ਧਰਮ ਤੋਂ ਵੀ ਅੱਜ ਸਾਰੇ ਸੰਤ ਆਏ ਹਨ, ਵਾਲਮੀਕ ਸਮਾਜ ਤੋਂ ਵੀ ਸਾਰੇ ਆਏ ਹਨ ਅਤੇ ਸਿੱਖ ਸਮਾਜ ਦੇ ਵੀ ਸਾਰੇ ਹੀ ਜਿਹੜੀਆਂ ਜਥੇਬੰਦੀਆਂ ਹਨ, ਜਿਹੜੀਆਂ ਦਰਦ ਰੱਖਦੀਆਂ ਹਨ, ਉਹ ਸਾਰੀਆਂ ਪਹੁੰਚਣਗੀਆਂ।
ਧੰਨਵਾਦ।
ਗੁਰਮੋਹਨਪ੍ਰੀਤ ਸਿੰਘ ਹੈ ਜੀ ਮੇਰਾ ਨਾਮ ਤੇ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ।
ਬਾਬਾ, ਕਿਸ ਮੁੱਦੇ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ?
ਇਸ ਮੁੱਦੇ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਜਿਹੜਾ ਰਿਲੀਜੀਅਸ ਕਨਵਰਜਨਸ ਦਾ ਮੁੱਦਾ, ਤੇ ਇਹਦੇ ਵਿੱਚ ਕਾਫੀ ਜਿਹੜੇ ਐਸਪੈਕਟਸ ਨੇ ਮੈਂ ਤੁਹਾਡੇ ਸਾਹਮਣੇ ਲਿਆਉਣਾ ਚਾਹੂੰਗਾ। ਕੁਛ ਚਿਰ ਪਹਿਲਾਂ, ਕੁਛ ਮਹੀਨੇ ਪਹਿਲਾਂ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇੱਕ ਵਰਦੀ ਦੇ ਵਿੱਚ ASI Christianity preach ਕਰ ਰਿਹਾ। ਉੱਥੋਂ ਤਿੰਨ ਧਾਰਮਿਕ ਸਥਾਨ ਜਾਂਦੇ ਆ, ਇੱਕ ਦਰਬਾਰ ਸਾਹਿਬ ਜਾਂਦਾ, ਸ਼ਨੀਦੇਵ ਮੰਦਿਰ ਜਾਂਦਾ, ਇੱਕ ਪਾਸੇ ਦੁਰਗਿਆਣਾ ਮੰਦਿਰ ਜਾਂਦਾ।
ਕਿਉਂ ਕੁਰਸੀਆਂ ਹਿਲਾਈ?